ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਕੀ ਹਾਲਾਤ ਨੇ, ਪਹਿਲਾਂ ਆਪਾਂ ਨੂੰ ਇਹ ਅੰਮ੍ਰਿਤ ਬਾਣੀ ਵਿੱਚੋਂ ਸਮਝਣ ਦੀ ਲੋੜ ਹੈ। ਪ੍ਰਕਾਸ਼ ਤੋਂ ਪਹਿਲਾਂ ਕੀ ਹਾਲ ਨੇ, ਜਾਂ ਇਉਂ ਕਹਿ ਲਓ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਕਿਉਂ ਹੋਇਆ, ਕੀ ਲੋੜ ਪੈ ਗਈ? ਇਹਦੇ ਬੋਲ ਤੁਸੀਂ ਭਾਈ ਗੁਰਦਾਸ ਸਾਹਿਬ ਜੀ ਤੋਂ ਪੁੱਛੋ। ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਹੈ, ਚਾਰ ਵਰਨ ਚਾਰ ਮਜ਼ਹਬਾਂ ਜਗ ਵਿੱਚ ਹਿੰਦੂ ਮੁਸਲਮਾਨੇ, ਖੁਦੀ ਬਖੀਲੀ ਤਕੱਬਰੀ ਖਿੰਚੋ ਤਾਨ ਕਰੇਨ ਧਿਆਣੇ। ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੇ, ਸੁੰਨਤ ਮੁਸਲਮਾਨ ਦੀ ਤੇ ਤਿਲਕ ਜੰਜੂ ਹਿੰਦੂ ਲੁਭਾਣੇ। ਸੱਚ ਕਿਨਾਰੇ ਰਹਿ ਗਿਆ, ਖੈ ਮਰਦੇ ਬਾਹਮਣ ਮੌਲਾਣੇ। ਵੇਦ ਕਤੇਬ ਭੁਲਾਏ ਕੈ, ਮੋਹੇ ਲਾਲਚ ਦੁਨੀ ਸ਼ੈਤਾਣੇ। ਇਹ ਭਾਈ ਗੁਰਦਾਸ ਸਾਹਿਬ ਦੇ ਬੋਲ ਨੇ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਵੀ ਦੋ ਧਰਮ ਨੇ, ਇੱਕ ਮੁਸਲਮਾਨ ਹੈ, ਇੱਕ ਹਿੰਦੂ ਧਰਮ ਹੈ। ਚਾਰ ਫਿਰਕੇ ਨੇ ਮੁਸਲਮਾਨ ਧਰਮ ਦੇ, ਸ਼ੀਆ, ਸੁੰਨੀ, ਇਮਾਮ ਸਾਫੀ ਤੇ ਰਾਫਜ਼ੀ। ਚਾਰ ਹੀ ਜਿਹੜੇ ਵਰਨ ਨੇ ਉਹ ਹਿੰਦੂ ਧਰਮ ਦੇ ਨੇ, ਖੱਤਰੀ ਬ੍ਰਾਹਮਣ ਹੈ, ਸ਼ੂਦਰ ਵੈਸ਼ ਹੈ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਵੀ ਸਾਰੇ ਆਪੋ ਆਪਣੀ ਗੱਲ ਕਰਦੇ ਆ, ਜਿਹੜਾ ਤੇ ਹਿੰਦੂ ਵੀਰ ਹੈ ਉਹ ਆਖਦਾ ਵੀ ਰੱਬ ਦੀ ਨੇੜਤਾ ਉਹਨੂੰ ਨਸੀਬ ਹੋਵੇਗੀ ਜਿਹੜਾ ਬੰਦਾ ਤਿਲਕ ਲਾਉਂਦਾ, ਜੰਜੂ ਪਹਿਨਦਾ। ਮੁਸਲਮਾਨ ਕਹਿਣ ਲੱਗਿਆ ਵੀ ਨਹੀਂ ਭਲਿਆ, ਰੱਬ ਦੇ ਤੇ ਨੇੜੇ ਉਹ ਸਕਦਾ, ਉਹ ਹੋ ਸਕਦਾ ਜਿਹੜਾ ਸੁੰਨਤ ਕਰਦਾ। ਮੁਸਲਮਾਨ ਕਹਿੰਦਾ ਖੁਦਾ ਦਾ ਘਰ ਮੱਕਾ ਮਦੀਨਾ ਹੈ। ਹਿੰਦੂ ਵੀਰ ਆਖਦਾ ਵੀ ਨਹੀਂ, ਖੁਦਾ ਦਾ ਰੱਬ ਦਾ ਘਰ ਤੇ ਗੰਗਾ ਬਨਾਰਸ ਜਾ ਕੇ ਪਤਾ ਲੱਗਦਾ ਹੈ। ਭਾਈ ਗੁਰਦਾਸ ਸਾਹਿਬ ਨੇ ਬੜਾ ਪਿਆਰਾ ਬਚਨ ਵਰਤਿਆ ਹੈ, ਕਹਿੰਦੇ ਵੇਦ ਕਤੇਬ ਭੁਲਾਏ ਕੈ। ਹਿੰਦੂ ਵੀਰਾਂ ਨੇ ਚਾਰ ਵੇਦਾਂ ਦੀ ਜਿਹੜੀ ਧਾਰਮਿਕ ਗ੍ਰੰਥ ਦਾ ਉਪਦੇਸ਼ ਭੁਲਾ ਦਿੱਤਾ, ਉਹਨਾਂ ਨੂੰ ਸਾਮ, ਰਿਗ, ਜੁਜ਼ਰ, ਅਥਰਵਣ ਦੀ ਕੋਈ ਗਿਆਤ ਨਹੀਂ। ਔਰ ਜਿਹੜਾ ਮੁਸਲਮਾਨ ਵੀਰ ਹੈ ਉਹ ਵੀ ਕਤੇਬ, ਕਤੇਬ ਵਿੱਚ ਚਾਰ ਗ੍ਰੰਥਾਂ ਦਾ ਜ਼ਿਕਰ ਆਉਂਦਾ ਹੈ, ਅੰਜੀਲ ਹੈ, ਤੋਰੈਤ ਹੈ, ਜ਼ਬੂਰ ਹੈ ਤੇ ਕੁਰਾਨ ਹੈ। ਧਾਰਮਿਕ ਗ੍ਰੰਥ ਦਾ ਉਪਦੇਸ਼ ਉਹ ਵੀ ਨਹੀਂ ਪੜ੍ਹਦਾ। ਸੱਚ ਇਹ ਹੈ ਵੀ ਸੱਚ ਕਿਨਾਰੇ ਰਹਿ ਗਿਆ, ਖੈ ਮਰਦੇ ਬਾਹਮਣ ਮੌਲਾਣੇ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਵੀ ਜਿਹੜੀ ਸੱਚ ਦੀ ਬਾਤ ਹੈ ਉਹ ਦੂਰ ਰਹਿ ਗਈ, ਧਰਮ ਦੀ ਗੱਲ ਦੂਰ ਰਹਿ ਗਈ, ਇੱਕ ਦੂਜੇ ਨਾਲ ਈਰਖਾ ਵਸ ਪੈ ਕੇ ਤੇ ਝਗੜਦੇ ਹੈ।
ਇੱਕ ਬਚਨ ਗੁਰੂ ਨਾਨਕ ਸਾਹਿਬ ਜੀ ਦਾ, ਬਹੁਤ ਧਿਆਨ ਨਾਲ ਸੁਣਿਓ। ਤੇ ਮੈਂ ਤੁਹਾਨੂੰ ਇੰਨੀ ਵੀ ਬੇਨਤੀ ਕਰਦੇ ਹਾਂ, ਜਿੱਥੋਂ ਤੁਹਾਨੂੰ ਕੁਝ ਨਾ ਪਤਾ ਲੱਗਿਆ, ਤੁਸੀਂ ਭਾਵੇਂ ਬਾਅਦ ਵਿੱਚ ਬੇਸ਼ੱਕ ਪੁੱਛ ਸਕਦੇ ਹੋ, ਪਰ ਜਾਇਓ ਗੱਲ ਸਮਝ ਕੇ, ਜਾਇਓ ਸਮਝ ਕੇ। ਹੁਣ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਹੈ, ਪ੍ਰਕਾਸ਼ ਤੋਂ ਪਹਿਲਾਂ ਦਾ ਹਾਲ ਕੀ ਹੈ ਵੀ ਤਿੰਨ ਲੋਕ ਨੇ। ਇੱਕ ਕਾਜੀ ਹੈ ਜਿਹਦਾ ਕੰਮ ਹੈ ਨਿਆਂ ਕਰਨਾ, ਜਾਂ ਅੱਜ ਦੀ ਭਾਸ਼ਾ ਵਿੱਚ ਕਹੋ ਜਿਵੇਂ ਅੱਜ ਇੱਕ ਅਦਾਲਤ ਵਿੱਚ ਜੱਜ ਬਹਿੰਦਾ ਹੈ ਤੇ ਉਹ ਫੈਸਲਾ ਕਰਦਾ ਹੈ, ਉਸ ਵਕਤ ਦੀ ਅਦਾਲਤ ਦਾ ਜਿਹੜਾ ਜੱਜ ਹੈ ਉਹ ਕਾਜੀ ਹੈ। ਕਾਜੀ ਦਾ ਕੰਮ ਹੈ ਨਿਆਂ ਕਰਨਾ। ਪਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਜਿਹੜਾ ਕਾਜੀ ਹੈ ਨਾ, ਉਹ ਨਿਆਂ ਨਹੀਂ ਕਰਦਾ ਬਲਕਿ ਹੱਕ ਗਵਾ ਦਿੰਦਾ ਹੈ। ਕਾਜੀ ਕੂੜ ਬੋਲ ਮਲ ਖਾਏ, ਝੂਠ ਬੋਲਦਾ ਹੈ। ਦੂਜਾ ਇੱਕ ਬ੍ਰਾਹਮਣ ਹੈ, ਬ੍ਰਾਹਮਣ ਹੈ ਜਿਹੜਾ, ਉਹਦਾ ਕਰਮ ਹੈ ਵੀ ਧਰਮ ਦੀ ਗੱਲ ਦੱਸਣੀ, ਧਰਮ ਸਮਝਾਉਣਾ। ਸਤਿਗੁਰੂ ਕਹਿਣ ਲੱਗੇ ਵੀ ਬ੍ਰਾਹਮਣ ਨਹਾਵੈ ਜੀਆ ਘਾਏ, ਉਹ ਤੇ ਇਸ਼ਨਾਨ ਹੀ ਦੋ ਚਾਰ ਜਣਾਂ ਨੂੰ ਲੁੱਟ ਕੇ ਧਰਮ ਦੇ ਨਾਂ ਹੇਠ ਫਿਰ ਕਰਦਾ। ਤੀਜਾ ਜਿਹੜਾ ਜੋਗੀ ਹੈ ਤੇ ਉਹਦਾ ਕੰਮ ਹੈ ਵੀ ਲੋਕਾਂ ਨੂੰ ਜਿਉਣ ਦੀ ਜੁਗਤ ਦੱਸਣੀ, ਗਿਆਨ ਵੰਡਣਾ। ਇਹ ਗੱਲ ਚੇਤਾ ਰੱਖਿਓ, ਜਿਵੇਂ ਅੱਜ ਦੇ ਸਕੂਲ ਯੂਨੀਵਰਸਿਟੀਆਂ ਨੇ, ਉੱਥੇ ਗਿਆਨ ਦੀ ਗੱਲ ਹੈ, ਉਦੋਂ ਜਿਹੜਾ ਵਿੱਦਿਆ ਦਾ ਬਹੁਤਾ ਪ੍ਰਬੰਧ ਹੈ ਉਹ ਜੋਗੀ ਦੇ ਹੱਥ ਰਿਹਾ ਹੈ। ਤੇ ਜੋਗੀ ਦਾ ਕੰਮ ਸੀ ਗਿਆਨ ਦੀ ਗੱਲ ਕਰਨੀ। ਪਰ ਸਤਿਗੁਰੂ ਕਹਿਣ ਲੱਗੇ ਵੀ ਜੋਗੀ ਜੁਗਤ ਨਾ ਜਾਣੈ ਅੰਧ, ਉਹ ਤੇ ਖੁਦ ਹੀ ਜਿਉਣ ਦੀ ਜੁਗਤੀ ਭੁੱਲ ਗਿਆ, ਖੁਦ ਹੀ ਹਨੇਰੇ 'ਚ ਹੈ। ਤਿੰਨ ਲੋਕ ਸੀ, ਕਾਜੀ, ਬ੍ਰਾਹਮਣ ਤੇ ਜੋਗੀ। ਕਾਜੀ ਨੇ ਆਪਣੀ ਗੱਲ ਭੁਲਾ ਦਿੱਤੀ, ਇਨਸਾਫ ਨਹੀਂ ਕਰਦਾ। ਜਿਹੜਾ ਬ੍ਰਾਹਮਣ ਹੈ ਉਹ ਧਰਮ ਦੀ ਗੱਲ ਦੱਸਣ ਦੀ ਬਜਾਏ ਧਰਮ ਦੇ ਨਾਂ ਹੇਠ ਲੁੱਟਦਾ ਹੈ, ਤੇ ਜਿਹੜਾ ਜੋਗੀ ਹੈ ਜਿਉਣ ਦੀ ਜੁਗਤ ਭੁੱਲ ਗਿਆ। ਤਿੰਨਾਂ ਨੇ ਸਮਾਜ ਦਾ ਭਲਾ ਕਰਨਾ ਸੀ, ਪਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਨਹੀਂ ਭਲਿਆ। ਇਹ ਤਿੰਨੋਂ ਕਰ ਕੀ ਰਹੇ ਨੇ? ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆ ਘਾਏ, ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ, ਤਿੰਨੇ ਉਜਾੜ ਰਹੇ ਨੇ ਸਮਾਜ ਨੂੰ। ਇੱਕ ਬਚਨ ਹੋਰ ਭਾਈ ਗੁਰਦਾਸ ਸਾਹਿਬ ਜੀ ਦਾ, ਉਹ ਵੀ ਪੜ੍ਹ ਲਵੋ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਵੀ ਹਾਲ ਇਹ ਹੈ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਤੋਂ ਪਹਿਲਾਂ ਕਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ ਗੁਸਾਈ। ਰਾਜੇ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ ਖਾਈ। ਪਰਜਾ ਅੰਧੀ ਗਿਆਨ ਬਿਨ, ਕੂੜ ਕੁਸਤ ਮੁਖੋਂ ਅਲਾਈ। ਚੇਲੇ ਸਾਜ ਬਜਾਇਂਦੇ, ਨੱਚਨ ਗੁਰੂ ਬਹੁਤ ਬਿਧ ਭਾਈ। ਚੇਲੇ ਬੈਠਨ ਘਰਾਂ ਵਿੱਚ, ਗੁਰ ਉਠ ਘਰੀ ਤਿਨਾੜੇ ਜਾਈ। ਤੇ ਅਗਲਾ ਬਚਨ ਵਰਤਿਆ, ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਇਸਤਰੀ ਪੁਰਖੈ ਦਾਮ ਹਿਤ, ਭਾਵੇਂ ਆਵੈ ਕਿਥਾਊ ਜਾਈ। ਵਰਤਿਆ ਪਾਪ ਸਭਸ ਜਗ ਮਾਹੀ। ਇਹਦੇ ਅਰਥ ਤੁਹਾਨੂੰ ਸਮਝਣ ਦੀ ਬਹੁਤ ਲੋੜ ਹੈ। ਮੈਂ ਇੱਕ ਬੇਨਤੀ ਕਰਾਂ ਵੀ ਜੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਨੂੰ ਸਮਝਣਾ ਹੈ ਨਾ, ਆਹ ਬੋਲਾਂ ਨੂੰ ਸਮਝਣਾ ਪਏਗਾ ਸਾਨੂੰ। ਭਾਈ ਗੁਰਦਾਸ ਸਾਹਿਬ ਆਖਦੇ ਐ, ਕਹਿਣ ਲੱਗੇ ਜਿਹੜਾ ਰਾਜਾ ਹੈ ਵਕਤੀ, ਉਹ ਤੇ ਬਾੜ ਖੇਤ ਨੂੰ ਖਾ ਰਹੀ ਹੈ। ਰਾਜਾ ਜਿਹੜਾ ਨਿਆਂ ਨਹੀਂ ਕਰਦਾ, ਪ੍ਰਜਾ ਦੀ ਸੇਵਾ ਨਹੀਂ ਕਰਦਾ, ਬਲਕਿ ਪ੍ਰਜਾ ਨੂੰ ਖਾ ਰਿਹਾ ਹੈ। ਕਲ ਆਈ ਕੁੱਤੇ ਮੂੰਹੀ, ਕੁੱਤੇ ਮੂੰਹੀ ਬਿਰਤੀ ਹੈ। ਇੱਕ ਬੇਨਤੀ ਤੁਹਾਨੂੰ ਹੋਰ ਕਹਿ ਦਿਆਂ, ਗੁਰਬਾਣੀ ਵਿੱਚ ਕੂਕਰ ਦੀਆਂ ਤਿੰਨ ਬਿਰਤੀਆਂ ਦਾ ਜ਼ਿਕਰ ਹੈ। ਗੁਰੂ ਨਾਨਕ ਸਾਹਿਬ ਨੇ ਬਾਣੀ ਵਿੱਚ ਤਿੰਨ ਬਿਰਤੀਆਂ ਦਾ ਜ਼ਿਕਰ ਹੈ। ਇੱਕ ਕੂਕਰ ਦੀ ਵਫਾਦਾਰੀ ਦਾ ਜ਼ਿਕਰ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਪੜ੍ਹਦੇ ਹੋ, ਸੁਆਮੀ ਕੋ ਗ੍ਰਿਹੁ ਜਿਉ ਸਦਾ, ਸੁਆਨ ਤਜ ਤਿਨੀ ਨਿਤ, ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਜਿਵੇਂ ਇੱਕ ਕੂਕਰ ਮਾਲਕ ਦਾ ਦਰ ਨਹੀਂ ਛੱਡਦਾ, ਉਹਦੀ ਵਫਾਦਾਰੀ ਦੀ ਗੱਲ ਹੈ। ਇੱਕ ਜ਼ਿਕਰ ਆਏਗਾ, ਦੇਖੋ ਬਾਣੀ ਦਾ ਬੋਲ ਹੈ, ਮੈਂ ਤਾਂ ਕਹਿ ਰਿਹਾ ਵੀ ਕੂਕਰ ਦੀ ਪੂਛ ਹੈ ਨਾ ਜਿਹੜੀ, ਉਹ ਕਦੀ ਸਿੱਧੀ ਨਹੀਂ ਹੁੰਦੀ। ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਬਚਨ ਆਖੇ, ਕਹਿਣ ਲੱਗੇ, ਭਲਿਆ, ਮੈਂ ਕਈ ਵਾਰੀ ਤੈਨੂੰ ਬੜੀ ਧਰਮ ਦੀ ਗੱਲ ਦੱਸਦਾ, ਬੜੀ ਚੰਗੀ ਗੱਲ ਦੱਸਦਾ, ਤਾਂ ਜੋ ਤੇਰਾ ਜੀਵਨ ਸਫਲ ਹੋ ਸਕੇ, ਪਰ ਕਈ ਵਾਰੀ ਜਿਹੜਾ ਮਨੁੱਖ ਕੂਕਰ ਦੀ ਪੂਛ ਵਾਂਗ ਆਪਣੇ ਵਿੱਚ ਵਿਕਾਰਾਂ ਦੇ ਵਲ ਪਾ ਕੇ ਬੈਠਾ ਹੈ ਤੇ ਉਹ ਕਈ ਵਾਰੀ ਕੰਨ ਹੀ ਨਹੀਂ ਕਰਦਾ ਤੇ ਆਪਣੇ ਆਪ ਨੂੰ ਧਰਮ ਦੇ ਰਾਹ, ਸਿੱਧੇ ਰਾਹ ਨਹੀਂ ਤੋਰਦਾ। ਬਾਣੀ 'ਚ ਇੱਕ ਬਚਨ ਆਉਂਦਾ ਹੈ, ਸੁਆਨ ਪੂਛ ਜਿਉ ਹੋਏ ਨਾ ਸੂਧੋ, ਕਹਿਓ ਨਾ ਕਾਨ ਧਰੈ। ਇੱਕ ਤੀਜਾ ਬਚਨ ਆਉਂਦਾ ਹੈ ਬਾਣੀ ਅੰਦਰ, ਉਹ ਸ਼ਬਦ ਆਉਂਦਾ ਹੈ, ਚਾਕੀ ਚਾਟੇ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਏ। ਕੂਕਰ ਆਉਂਦਾ, ਚੱਕੀ ਚੱਟਦਾ, ਆਟਾ ਖਾਂਦਾ ਹੈ, ਤੇ ਉਹ ਇੰਨਾ ਲਾਲਚੀ ਹੈ ਵੀ ਜਾਣ ਲੱਗਿਆਂ ਚੱਕੀ ਸਾਫ਼ ਕਰਨ ਵਾਲਾ ਜਿਹੜਾ ਕੱਪੜਾ ਹੈ ਨਾ, ਉਹ ਵੀ ਲੈ ਜਾਂਦਾ ਹੈ। ਸਾਹਿਬ ਕਹਿਣ ਲੱਗੇ ਵੀ ਭਲਿਆ, ਤੂੰ ਆਟਾ ਖਾ ਲਿਆ ਤੇ ਹੁਣ ਕੱਪੜਾ ਤੇ ਛੱਡ ਦੇ। ਆਹ ਕੁੱਤੇ ਮੂੰਹੀ ਬਿਰਤੀ ਹੈ ਵੀ ਕੁਛ ਵੀ ਨਾ ਛੱਡਣਾ। ਹੁਣ ਭਾਈ ਗੁਰਦਾਸ ਸਾਹਿਬ ਨੇ ਬਚਨ ਵਰਤਿਆ, ਕਹਿਣ ਲੱਗੇ, ਕਲ ਆਈ ਕੁੱਤੇ ਮੂੰਹੀ, ਖਾਜ ਹੋਆ ਮੁਰਦਾਰ ਗੁਸਾਈ।
ਇਹੋ ਜਿਹੀ ਭਿਆਨਕ ਬਿਰਤੀ ਦੇ ਲੋਕ ਬਣ ਗਏ ਜਾਂ ਰਾਜਾ ਬਣ ਗਿਆ ਹੈ, ਕੁੱਤੇ ਮੂੰਹੀ ਬਿਰਤੀ ਦਾ ਮਾਲਕ ਹੈ ਤੇ ਮਾਨੋ ਮੁਰਦੇ ਵੀ ਖਾਈ ਜਾ ਰਿਹਾ ਹੈ। ਰਾਜੇ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ ਖਾਈ। ਰਾਜਾ ਪਾਪ ਕਮਾਉਂਦਾ ਹੈ, ਬਾੜ ਖੇਤ ਨੂੰ ਖਾ ਰਹੀ ਹੈ। ਅੱਗੇ ਕਹਿਣ ਲੱਗੇ ਵੀ ਜਿਹੜੀ ਅਗਲੀ ਕਹਾਣੀ ਹੈ, ਚੇਲੇ ਸਾਜ ਵਜਾਏਂਦੇ, ਨੱਚਣ ਗੁਰੂ ਬਹੁਤ ਬਿਧ ਭਾਈ। ਚੇਲੇ ਸਾਜ਼ ਵਜਾਉਂਦੇ ਐ ਤੇ ਗੁਰੂ ਚੇਲਿਆਂ ਦੇ ਇਸ਼ਾਰੇ ਤੇ ਨੱਚਦਾ ਹੈ। ਚੇਲੇ ਬੈਠਣ ਘਰਾਂ ਵਿੱਚ, ਗੁਰ ਉੱਠ ਘਰੀ ਤਿਨਾੜੇ ਜਾਈ। ਵੇਖੋ, ਗੁਰੂ ਕੋਲ ਸਿੱਖ ਚੱਲ ਕੇ ਆਉਂਦੇ, ਆਪਾਂ ਵੀ ਤੇ ਗੁਰੂ ਕੋਲ ਚੱਲ ਕੇ ਆਏ ਆ। ਪਰ ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਵੀ ਹਾਲ ਇਹ ਹੈ ਵੀ ਚੇਲੇ ਘਰਾਂ ਵਿੱਚ ਬਹਿੰਦੇ ਐ, ਗੁਰੂ ਚੇਲਿਆਂ ਦੇ ਘਰਾਂ ਵਿੱਚ ਜਾਂਦਾ ਹੈ। ਉਹ ਗੁਰੂ ਕਿਹੋ ਜਿਹਾ ਹੋਏਗਾ ਜਿਹੜਾ ਚੇਲਿਆਂ ਨੂੰ ਜਾ ਕੇ ਇਵੇਂ ਭਰਮਾਉਂਦਾ ਹੋਏਗਾ? ਤੇ ਅਗਲਾ ਜਿਹੜਾ ਬਚਨ ਵਰਤਿਆ ਹੈ, ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ। ਕਾਜੀ ਰਿਸ਼ਵਤਖੋਰੀ ਕਰਦਾ ਹੈ ਤੇ ਉਹ ਹੱਕ ਦੀ ਗੱਲ ਕਰਦਾ ਨਹੀਂ, ਹੱਕ ਗਵਾਉਂਦਾ ਹੈ। ਅੱਗੇ ਇੱਕ ਬੜਾ ਪਿਆਰਾ ਬਚਨ ਵਰਤਿਆ ਹੈ, ਪਰਜਾ ਅੰਧੀ ਗਿਆਨ ਬਿਨ, ਕੂੜ ਕੁਸੱਤ ਮੁਖੋਂ ਅਲਾਈ। ਪਰਜਾ ਵੀ ਹੈ ਨਾ ਜਿਹੜੀ, ਉਹ ਗਿਆਨ ਤੋਂ ਸੱਖਣੀ ਹੈ ਤੇ ਕੂੜ ਦੇ ਸਹਾਰੇ ਜ਼ਿੰਦਗੀ ਜਿਉ ਰਹੀ ਹੈ। ਮੈਂ ਰੁਕ ਕੇ ਬੇਨਤੀ ਕਹਿਣ ਲੱਗਿਆ, ਸਿੱਖ ਨੂੰ ਨਾ ਗੁਰੂ ਨੇ ਬੜਾ ਅੰਮ੍ਰਿਤ ਗਿਆਨ ਨਾਲ ਜੋੜਿਆ। ਸਿੱਖ ਲਕੀਰ ਦਾ ਫਕੀਰ ਨਹੀਂ ਹੈ, ਪਰ ਬਦਕਿਸਮਤੀ ਹੈ ਸਿੱਖ ਦੀ ਵੀ ਇਹ ਕਈ ਵਾਰ ਗੁਰੂ ਦੇ ਗਿਆਨ ਨੂੰ ਸਮਝਣ ਦੀ ਬਜਾਏ ਫਿਰ ਵੀ ਅਗਿਆਨਤਾ ਵਿੱਚ ਪੈ ਕੇ ਤੇ ਭਰਮ ਦੀ ਜ਼ਿੰਦਗੀ ਜਿਉ ਜਾਂਦਾ ਹੈ। ਹਾਲਾਂਕਿ ਅੰਮ੍ਰਿਤ ਬਾਣੀ ਦੇ ਜਿਹੜੇ ਬੋਲ ਨੇ, ਇਹ ਮੇਰਾ ਵਿਸ਼ਾ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਤੋਂ ਦਸਮ ਪਾਤਸ਼ਾਹ ਤੱਕ 239 ਸਾਲ ਲਾ ਕੇ, 239 ਸਾਲ ਲੱਗੇ ਨੇ। ਲੜ ਕਿਹਦੇ ਲਾਇਆ ਸਿੱਖ ਨੂੰ? ਕੱਲਾ ਸਿੱਖ ਨੂੰ ਨਹੀਂ, ਪੂਰੀ ਮਨੁੱਖਤਾ ਨੂੰ ਲਾਇਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ। ਹੁਣ ਚੇਤਾ ਰੱਖਿਓ, ਕੁਝ ਗੱਲਾਂ ਮੈਂ ਤੁਹਾਨੂੰ ਵੀ ਪੁੱਛਣੀ ਹੈ ਕਥਾ ਕਰਦੇ ਆ ਵੀ ਆਪਾਂ ਕਿੰਨਾ ਕੁ ਪੱਧਰ ਆਪਣਾ ਸੁਰਤ ਦਾ ਲੈ ਕੇ ਆਏ ਆ। ਤੇ ਸਿੱਖ ਜਿੰਨੀ ਅੰਮ੍ਰਿਤ ਬਾਣੀ ਹੈ, ਇਹ ਤੇ ਬੜਾ ਰੱਬੀ ਗਿਆਨ ਹੈ। ਮੈਂ ਕਈ ਵਾਰੀ ਬੇਨਤੀ ਆਖਦਾ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਮਾਜਿਕ ਜੀਵਨ ਪਿਆ, ਤੂੰ ਕਿਵੇਂ ਜਿਉਣਾ ਹੈ, ਸਮਾਜ ਵਿੱਚ ਕਿਵੇਂ ਰਹਿਣਾ ਹੈ, ਤੇਰਾ ਧਾਰਮਿਕ ਜੀਵਨ ਕਿਹੋ ਜਿਹਾ ਹੋਵੇ, ਤੇਰਾ ਆਰਥਿਕ ਜੀਵਨ ਹੈ ਜਿਹੜਾ, ਤੂੰ ਪਦਾਰਥ ਕਿਵੇਂ ਭੋਗਣੇ ਹੈ, ਕਿਹੜੇ ਪਦਾਰਥ ਭੋਗਣੇ ਹੈ, ਕਿਹੋ ਜਿਹਾ ਲਿਬਾਸ ਹੋਵੇ, ਸਾਰਾ ਕੁਝ ਪਿਆ ਹੈ। ਤੇ ਸਿੱਖਾ, ਤੇਰਾ ਰਾਜਨੀਤਿਕ ਜੀਵਨ ਹੈ ਨਾ, ਉਹ ਵੀ ਬਾਣੀ 'ਚ ਪਿਆ। ਜੇ ਤੂੰ ਰਾਜ ਵੀ ਕਰਨਾ ਹੈ ਨਾ, ਤੇ ਤੂੰ ਰਾਜ ਕਿਹੋ ਜਿਹਾ ਕਰੇ? ਮੈਂ ਫਿਰ ਬੇਨਤੀ ਕਰਾਂ, ਭਾਈ ਗੁਰਦਾਸ ਸਾਹਿਬ ਨੇ ਬਚਨ ਵਰਤਿਆ ਵੀ ਪਰਜਾ ਅੰਧੀ ਗਿਆਨ ਬਿਨ, ਕੂੜ ਕੁਸੱਤ ਮੁਖੋਂ ਅਲਾਈ। ਤੇ ਅੱਗੇ ਜਾ ਕੇ ਬਚਨ ਆਖਿਆ ਵੀ ਇਸਤਰੀ ਪੁਰਖੈ ਦਾਮ ਹਿਤ, ਭਾਵੇਂ ਆਵੈ ਕਿਥਾਉ ਜਾਈ। ਜਿਹੜਾ ਗ੍ਰਹਿਸਤੀ ਜੀਵਨ ਹੈ ਲੋਕਾਂ ਦਾ, ਉਹਦੀ ਕੋਈ ਮਰਿਆਦਾ ਨਹੀਂ ਹੈ, ਕੇਵਲ ਟਕੇ ਖਾਤਰ ਸੀਮਤ ਹੈ। ਤੇ ਕੋਈ ਕਿੱਥੇ ਜਾਏ ਤੇ ਕੋਈ ਕਿੱਥੇ ਆਏ, ਉਹਦੇ ਜੀਵਨ ਦੀ ਮਰਿਆਦਾ ਨਹੀਂ ਰਹੀ। ਬਸ ਕੱਲਾ ਦਾਮ ਵੇਖਿਆ ਜਾਂਦਾ ਹੈ, ਟਕਾ ਵੇਖਿਆ ਜਾਂਦਾ ਹੈ। ਤੇ ਗ੍ਰਹਿਸਤੀ ਜੀਵਨ ਵਿੱਚ ਪਤੀ ਪਤਨੀ ਦਾ ਜਿਹੜਾ ਪਵਿੱਤਰ ਰਿਸ਼ਤਾ ਹੈ ਤੇ ਉਹਨੂੰ ਵੀ ਦਾਅ ਤੇ ਲਾਇਆ ਹੋਇਆ ਹੈ। ਮੈਂ ਫਿਰ ਤੁਹਾਨੂੰ ਕਹਿਣ ਲੱਗਿਆ, ਚੱਲਦੇ ਆਪਾਂ ਕੁਝ ਗੱਲਾਂ ਕਰਨੀਆਂ। ਅੱਜ ਵੀ ਕਿਹੜਾ ਅਸੀਂ ਇਹ ਕੰਮ ਨਹੀਂ ਕਰ ਰਹੇ? ਸਦੀਆਂ ਪਹਿਲਾਂ ਗੁਰੂ ਨੇ ਸ਼ਬਦ ਸਮਝਾਇਆ ਹੈ। ਅੱਜ ਵੀ ਤੇ ਜਦੋਂ ਰਿਸ਼ਤੇ ਨਾਤੇ ਚੱਲਦੇ ਹੈ ਤੇ ਦਾਮ ਤੱਕ ਹੀ ਗੱਲ ਸੀਮਤ ਹੈ। ਕਿੰਨਾ ਟਕੇ ਲਾਏ ਜਾਣਗੇ, ਕਿੰਨਾ ਧਨ ਦਿੱਤਾ ਜਾਏਗਾ, ਫਿਰ ਕੋਈ ਰਿਸ਼ਤੇ ਨਾਤੇ ਦੀ ਗੱਲ ਚੱਲਦੀ ਹੈ। ਇਹਦੇ ਪਿੱਛੇ ਅਸੀਂ ਕਿੰਨੇ ਉਜੜੇ ਆ। ਮੈਂ ਬੰਗਲਾ ਸਾਹਿਬ ਤੇ ਇੱਕ ਵਾਰ ਅਰਜ਼ ਕੀਤੀ ਸੀ, ਤਲਾਕ ਸ਼ਬਦ ਹੈ ਨਾ ਜਿਹੜਾ, ਸਿੱਖ ਧਰਮ ਵਿੱਚ ਕਿਤੇ ਵੀ ਨਹੀਂ ਹੈ। ਤਲਾਕ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ, ਤਲਾਕ ਸ਼ਬਦ ਸਿੱਖ ਰਹਿਤ ਮਰਿਆਦਾ ਵਿੱਚ ਨਹੀਂ, ਤਲਾਕ ਸ਼ਬਦ ਸਿੱਖ ਇਤਿਹਾਸ ਵਿੱਚ ਨਹੀਂ ਹੈ। ਤੁਸੀਂ ਪੁਰਾਤਨ ਸਿੱਖਾਂ ਦਾ ਜੀਵਨ ਪੜ੍ਹੋ ਜਿੰਨਾ ਮਰਜ਼ੀ, ਕਦੀ ਨਹੀਂ ਤੁਹਾਨੂੰ ਮਿਲਣਾ ਵੀ ਫਲਾਣਾ ਜਿਹੜਾ ਸਿੱਖ ਸੀ ਮਾਇਆ ਖਾਤਰ ਬਣੀ ਨਹੀਂ ਤੇ ਤਲਾਕ ਹੋ ਗਿਆ। ਪਰ ਅੱਜ ਗੁਰੂ ਤੋਂ ਟੁੱਟੇ, ਜਿਹੜਾ ਪਤੀ ਪਤਨੀ ਦਾ ਇੱਕ ਪਵਿੱਤਰ ਰਿਸ਼ਤਾ ਹੈ, ਤੇ ਅਸੀਂ ਜਦੋਂ ਗੱਲ ਹੀ ਦਾਮ ਤੋਂ ਸ਼ੁਰੂ ਕੀਤੀ ਹੈ, ਟਕੇ ਤੋਂ, ਤੇ ਉਹ ਟਕੇ ਦੀ ਵਪਾਰੀ ਬਿਰਤੀ ਹੈ ਨਾ, ਖਿਮਾ ਕਰ ਦਿਓ, ਵਪਾਰ ਬਿਰਤੀ ਬਣਾਈ। ਤੇ ਅੱਜ ਸਭ ਤੋਂ ਵੱਧ ਜਿਹੜੇ ਤਲਾਕ ਨੇ, ਦੁੱਖ ਨਾਲ ਕਹਿਣਾ ਪੈਂਦਾ, ਉਹ ਪੰਜਾਬੀਆਂ ਵਿੱਚ ਜਾਂ ਸਾਡੇ ਲੋਕਾਂ ਵਿੱਚ ਹੋ ਰਹੇ ਨੇ। ਇਹਦਾ ਕਾਰਨ ਕੀ ਬਣਿਆ? ਐਡਾ ਪਵਿੱਤਰ ਰਿਸ਼ਤਾ ਹੈ ਪਤੀ ਪਤਨੀ ਦਾ, ਜਦੋਂ ਉਹਨੂੰ ਵਪਾਰ ਦੀ ਨਿਗਾਹ ਨਾਲ ਵੇਖਿਆ ਨਾ, ਸੱਚ ਜਾਣੋ, ਮੈਂ ਕਈ ਵਾਰੀ ਆਖਣਾ, ਵਪਾਰ ਵਿੱਚ ਇੱਕ ਧਿਰ ਨੂੰ ਨਫਾ, ਇੱਕ ਨੂੰ ਨੁਕਸਾਨ ਹੈ। ਅਸੀਂ ਰਿਸ਼ਤਿਆਂ ਦੀ ਕਦਰ ਗੁਰੂ ਨੇ ਬੜੀ ਥਾਵਾਂ ਤੇ ਸਮਝਾਈ ਹੈ। ਹੁਣ ਭਾਈ ਗੁਰਦਾਸ ਸਾਹਿਬ ਇੱਥੇ ਕੀ ਕਹਿ ਰਹੇ ਨੇ? ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਤੋਂ ਪਹਿਲਾਂ ਇਸਤਰੀ ਪੁਰਖੈ ਦਾਮ ਹਿੱਤ, ਭਾਵੇਂ ਆਵੋ ਕਿਥਾਉ ਜਾਈ। ਕੇਵਲ ਦਾਮ ਤੱਕ ਗੱਲ ਸੀਮਿਤ ਹੈ। ਕੋਈ ਕਿੱਥੇ ਤੁਰਿਆ ਫਿਰੇ, ਇੱਜ਼ਤ ਮਾਣ ਮਰਿਆਦਾ ਦਾਅ ਤੇ ਲਾ ਕੇ। ਵਰਤਿਆ ਪਾਪ ਸਭਸ ਜਗ ਮਾਹੀ, ਤੇ ਬਿਲਕੁਲ ਚਾਰ ਚੁਫੇਰੇ ਪਾਪ ਵਰਤ ਗਿਆ, ਧਰਮ ਦੀ ਗੱਲ ਨਾ ਰਹੀ। ਜਦੋਂ ਇੰਨਾ ਕਹਿਰ ਢਹਿਆ।